ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਸ੍ਰੀ ਰਾਮਚੰਦਰ ਤੋਂ ਯੁੱਧ ਵਿੱਚ ਹਾਰ ਕੇ ਜਦ ਲੰਕਾਪਤੀ ਰਾਵਣ ਮੌਤ ਨੂੰ ਉਡੀਕ ਰਿਹਾ ਸੀ, ਤਾਂ ਸ੍ਰੀ ਰਾਮਚੰਦਰ ਜੀ ਨੇ ਆਪਣੇ ਭਰਾ ਲਛਮਣ ਜੀ ਨੂੰ ਕਿਹਾ ਕਿ ਰਾਵਣ ਇੱਕ ਬਹੁਤ ਵੱਡਾ ਵਿਦਵਾਨ ਹੈ, ਮਰਨ ਕਿਨਾਰੇ ਪਿਆ ਮਨੁੱਖ ਕਦੇ ਝੂਠ ਨਹੀਂ ਬੋਲਦਾ, ਜਾ ਜਾ ਕੇ ਉਸ ਤੋਂ ਕੁਝ ਗਿਆਨ ਦੀਆਂ ਗੱਲਾਂ ਸਿੱਖ ਕੇ ਆ। ਸ੍ਰੀ ਲਛਮਣ ਜੀ ਰਾਵਣ ਕੋਲ ਗਏ ਅਤੇ ਜਾ ਕੇ ਉਸ ਨੂੰ ਕਿਹਾ ਕਿ ਮੇਰੇ ਭਰਾਤਾ ਸ਼੍ਰੀ ਸ੍ਰੀ ਰਾਮਚੰਦਰ ਜੀ ਨੇ ਭੇਜਿਆ ਹੈ ਕਿ ਰਾਵਣ ਤੋਂ ਕੋਈ ਗਿਆਨ ਦੀ ਗੱਲ ਪੁੱਛ ਕੇ ਆ। ਰਾਵਣ ਨੇ ਕਿਹਾ ਕਿ ਤੇਰੇ ਭਰਾਤਾ ਸ੍ਰੀ ਰਾਮਚੰਦਰ ਜੀ ਤ੍ਰੇਤਾ ਯੁੱਗ ਦੇ ਅਵਤਾਰ ਹਨ, ਉਹਨਾਂ ਤੋਂ ਵੱਧ ਕਿਸੇ ਨੂੰ ਗਿਆਨ ਨਹੀਂ ਹੈ, ਤੂੰ ਜਾ ਕੇ ਉਹਨਾਂ ਤੋਂ ਹੀ ਗਿਆਨ ਪ੍ਰਾਪਤ ਕਰ ਲੈ। ਰਾਵਣ ਕੋਲੋਂ ਇਹ ਗੱਲ ਸੁਣ ਕੇ ਸ੍ਰੀ ਲਛਮਣ ਜੀ ਫੇਰ ਰਾਮਚੰਦਰ ਜੀ ਕੋਲ ਆ ਗਏ। ਉਹਨਾਂ ਨੇ ਸ੍ਰੀ ਰਾਮਚੰਦਰ ਜੀ ਨੂੰ ਕਿਹਾ ਕਿ ਰਾਵਣ ਸਾਡਾ ਦੁਸ਼ਮਣ ਹੈ, ਉਹ ਮੈਨੂੰ ਗਿਆਨ ਦੀ ਗੱਲ ਕਿਉਂ ਦੱਸੇਗਾ? ਰਾਮਚੰਦਰ ਜੀ ਨੇ ਪੁੱਛਿਆ ਕਿ ਤੂੰ ਰਾਵਣ ਦੇ ਕਿਸ ਪਾਸੇ ਖੜ੍ਹਾ ਸੀ? ਲਛਮਣ ਜੀ ਨੇ ਕਿਹਾ, ਮੈਂ ਉਸ ਦੇ ਸਿਰ ਵਾਲੇ ਪਾਸੇ ਖੜ੍ਹਾ ਸੀ। ਰਾਮਚੰਦਰ ਜੀ ਨੇ ਫਿਰ ਪੁੱਛਿਆ ਕਿ ਤੂੰ ਉਹਨਾਂ ਕੋਲੋਂ ਕੀ ਪੁੱਛਿਆ ਸੀ? ਉਸਨੇ ਕਿਹਾ ਕਿ ਮੈਂ ਕਿਹਾ ਸੀ ਕਿ ਮੇਰੇ ਭਰਾਤਾ ਸ਼੍ਰੀ ਨੇ ਤੁਹਾਡੇ ਕੋਲੋਂ ਗਿਆਨ ਦੀ ਗੱਲ ਸਿੱਖਣ ਲਈ ਭੇਜਿਆ ਹੈ। ਸ੍ਰੀ ਰਾਮਚੰਦਰ ਜੀ ਨੇ ਕਿਹਾ, ਜਦੋਂ ਕਿਸੇ ਮਹਾਂਪੁਰਸ਼ ਤੋਂ ਗਿਆਨ ਲੈਣਾ ਹੋਵੇ ਤਾਂ ਉਸਦੇ ਚਰਨਾਂ ਵੱਲ ਖੜ੍ਹਨਾ ਚਾਹੀਦਾ ਹੈ ਅਤੇ ਉਸ ਨੂੰ ਬੜੀ ਨਿਮਰਤਾ ਨਾਲ ਬੇਨਤੀ ਕਰਨੀ ਚਾਹੀਦੀ ਹੈ, ਤਾਂ ਹੀ ਕੋਈ ਮਹਾਂਪੁਰਸ਼ ਗਿਆਨ ਦਿੰਦਾ ਹੈ। ਫਿਰ ਸ੍ਰੀ ਲਛਮਣ ਜੀ ਨੇ ਰਾਵਣ ਕੋਲ ਜਾ ਕੇ ਚਰਨਾਂ ਵਿੱਚ ਖੜ੍ਹ ਕੇ ਬੜੀ ਨਿਮਰਤਾ ਨਾਲ ਬੇਨਤੀ ਕੀਤੀ ਕਿ ਮਹਾਂਪੁਰਸ਼ੋ, ਤੁਸੀਂ ਪਰਮੇਸ਼ਰ ਦੇ ਚਰਨਾਂ ਵਿੱਚ ਜਾਣ ਤੋਂ ਪਹਿਲੋਂ ਮੈਨੂੰ ਕੋਈ ਗਿਆਨ ਦੀਆਂ ਗੱਲਾਂ ਦੱਸ ਕੇ ਜਾਵੋ, ਜੋ ਕਿ ਸਾਰੀ ਜ਼ਿੰਦਗੀ ਮੇਰੇ ਕੰਮ ਆ ਸਕਣ। ਰਾਵਣ ਨੇ ਲਛਮਣ ਜੀ ਨੂੰ ਤਿੰਨ ਗਿਆਨ ਦੀਆਂ ਗੱਲਾਂ ਦੱਸੀਆਂ। ਪਹਿਲੀ ਗੱਲ, ਚੰਗਾ ਕੰਮ ਕਰਨ ਵਿੱਚ ਕਦੇ ਵੀ ਦੇਰੀ ਨਾ ਕਰੋ, ਪਤਾ ਨਹੀਂ ਕਦੋਂ ਤੁਹਾਡੇ ਸਵਾਸਾਂ ਦੀ ਪੂੰਜੀ ਮੁੱਕ ਜਾਵੇ। ਦੂਜੀ ਗੱਲ ਕਿ ਰੋਗ ਅਤੇ ਵੈਰੀ ਨੂੰ ਕਦੇ ਵੀ ਕਮਜ਼ੋਰ ਨਾ ਸਮਝੋ, ਛੋਟੇ ਤੋਂ ਛੋਟਾ ਰੋਗ ਅਤੇ ਕਮਜ਼ੋਰ ਤੋਂ ਕਮਜ਼ੋਰ ਵੈਰੀ ਵੀ ਤੁਹਾਡੀ ਮੌਤ ਦਾ ਕਾਰਨ ਬਣ ਸਕਦਾ ਹੈ। ਤੀਜਾ, ਕਦੇ ਵੀ ਆਪਣਾ ਗੁਪਤ ਰਾਜ ਕਿਸੇ ਨੂੰ ਨਾ ਦੱਸੋ, ਜਿੰਨਾ ਮਰਜ਼ੀ ਤੁਹਾਡਾ ਨਜ਼ਦੀਕੀ ਹੋਵੇ, ਜਿਵੇਂ ਕਿ ਵਿਭੀਸ਼ਣ ਹੀ ਮੇਰੀ ਮੌਤ ਦਾ ਕਾਰਨ ਬਣਿਆ ਹੈ। ਇਹ ਇਤਿਹਾਸ ਸੁਣਾਉਂਦਿਆਂ ਮੇਰੇ ਕੋਲੋਂ ਕੋਈ ਭੁੱਲ ਹੋ ਗਈ ਹੋਵੇ ਤਾਂ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।